ਹੀ ਖੜਾਉਂਦਾ ਹੁੰਦਾ।
ਹਾਂ, ਸੋ ਆਏ ਆਪਾਂ ਬਤਾਊਂ ਤੋੜਨ ਧੀਆਂ ਤੋਂ ਬਾਅਦ। ਮਾਪੀ ਪੱਟ ਗਿਆ ਉਹ, ਲੈ ਨਿੰਬੂ ਪੱਟ ਗਿਆ ਭਈਆ।
ਹੈਂ? ਹਾਏ ਬੇੜਾ ਗਰਕ।
ਦੇਖ ਲੱਭ ਇੱਥੇ ਹੋਊ ਕਿਤੇ ਯਾਰ।
ਹਾਏ, ਉਹ ਤਾਂ ਬਹੁਤ ਫੁੱਟਿਆ ਹੋਇਆ ਤਾਂ ਤੁਸੀਂ ਕਹਿ ਨਹੀਂ ਤੇ ਸਕਦੇ।
ਉਹ ਹੈਗਾ।
ਕਿੱਥੇ?
ਹੈਗਾ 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 ਹੈਗਾ।
ਹੈਗਾ ਹੈਗਾ ਹੈਗਾ, ਸ਼ੁਕਰ ਆ, ਸ਼ੁਕਰ ਆ।
ਮੈਂ ਤਾਂ ਜਾਨ ਨੂੰ ਬਣ ਗਈ ਸੀ।
ਨਹੀਂ, ਉਹਨੇ ਦੇਖ ਲਿਆ ਹੋਣਾ ਵੀ ਬੂਟਾ ਲਾਇਆ।
ਆ ਨਾ ਨਿੰਬੂ ਦੀ ਰਾਬ ਆ ਮੇਰੀ। ਇਹ ਦੇਖੋ, ਬਹੁਤ ਪਾਲਦਾ ਮੈਂ ਇਹਨੂੰ, ਬਚਾਉਣਾ ਨਿੰਬੂ ਦੀ ਰਾਬ ਨੂੰ। ਇਹ ਕਲਮ ਘੜੀ ਮੈਂ।
ਆ ਭਰ ਗਿਆ ਕਿਆਰਾ।
ਚੱਲ ਕੋਈ ਨਾ, ਚੱਲ ਲਵਾਈ ਇਹਨਾਂ ਤੋਂ, ਮਾਮਾ ਧੀਆਂ ਤੋਂ।
ਨੂਰ ਨੇ ਉੱਪਰੇ ਕੱਟਤੀ, ਇੱਧਰ ਨਾ ਟੁੱਟ ਜਾਵੇ ਪਾਣੀ।
ਹੈਂ? ਨਹੀਂ ਟੁੱਟਦਾ ਤੂੰ ਚੱਲ ਕੋਈ ਨਾ, ਮਾੜਾ ਮੋਟਾ ਟੁੱਟ ਵੀ ਜਾਊਗਾ। ਆਪਾਂ ਐਂ ਬਤਾਊਂ ਤੋੜਨਾ।
ਤੂੰ ਵਿੱਚ ਵਿੱਚ ਕੌਣ ਭਰੂ?
ਮੈਂ ਵੜ ਜਾਂਦਾ।
ਭਰੋ। ਦਸ ਦਸ ਤੋੜੋ।
ਦੱਸੀ ਨਹੀਂ ਕਿਹੜੇ ਕਿਹੜੇ ਆ।
ਇਹ ਮੈਂ ਹੀ ਖਾਣੇ ਆ ਇਕੱਲੀ ਨੇ।
ਨਹੀਂ ਖਾਣੇ ਆ।
ਬਿਨਾਂ ਆਲੂਆਂ ਤੋਂ ਬਣਾਓ। ਆਲੂ ਵੀ ਖਾ ਖਾ ਕੇ ਅੱਕ ਜਾਂਦਾ ਬੰਦਾ। ਮੂੰਗੀ ਮਸਰੀ ਖਾਣੀ ਆ ਜਾਂ ਬਸ ਕੋਈ ਵੀ ਸਬਜ਼ੀ।
ਹੋਰ ਕਿੱਥੇ ਰਹਿ ਗਿਆ? ਹੋਰ ਰਹਿ ਗਿਆ ਪਰ
ਆ ਥੱਲੇ ਨੂੰ ਥੱਲੇ ਤੋਂ ਆਹ ਤੇ ਥੱਲੇ ਲੰਪਦਾ। ਜ਼ਿਆਦਾ ਛੋਟਾ ਨਾ ਤੋੜਿਓ, ਬਸ ਸਰ ਜਾਣਾ ਮੇਰਾ।
ਇਹ ਖਰਾਬ ਹੈ।
ਚਲ ਕੋਈ ਨਹੀਂ, ਤੋੜ ਲਓ, ਕਿਹੜਾ ਸਿੱਟੂ ਸਾਫ।
ਹੋਰ ਕਿੱਥੇ ਆ?
ਆ ਵੀ ਤੋੜ ਲਓ, ਦੇ ਆ ਵੀ ਸੋਹਣਾ ਹੈ, ਇਹਨੇ ਬੜਾ ਹੋ ਜਾਣਾ ਕੱਲ ਨੂੰ।
ਆਹਾ,
ਆ ਇੱਕ ਥੱਲੇ, ਇੱਕ ਉਹ ਉਹਦੇ ਥੱਲੇ।
ਹਾਂ,
ਹਮ ਇੱਕ ਉਹ ਪਰਲੇ ਪਾਸੇ ਆ ਉਧਰ।
ਚੱਲ ਬਸ। ਕਿੱਥੇ ਗਾ? ਉਹ ਬੈਕਵਰਡ ਤੇ।
ਨਹੀਂ, ਰਹਿਣ ਦੇ, ਉੱਥੇ ਵੱਜੇ ਨਾ ਪੈਰ ਪੁੱਟ ਕੇ।
ਜੇ ਨਿੰਬੂ ਵੜ ਦਿੰਦਾ ਭਈ ਅੱਜ ਦਾ ਵਾਲਾ ਬਈ, ਇਹਦੇ ਨਾਲ ਲੜਾਈ ਹੋਣੀ ਤੀ ਪੂਰੀ।
ਆ ਬਤਾਊਆਂ ਦਾ ਬੂਟਾ ਉਹਨੇ ਦੱਬਤਾ ਮਿੱਟੀ ਨਾਲ ਆਦੇ ਮੂਹਰੇ ਕਿ ਪੱਤਾ।
ਇੱਥੇ ਤਾਂ ਪੱਤੇ ਆ ਬਤਾਊਂ, ਇੱਥੇ ਤੱਕ ਨਹੀਂ ਮੈਂ ਲਾਇਆ, ਉੱਥੇ ਮੂਹਰੇ ਮੂਹਰੇ ਲਾਏ ਹੋਏ ਆ। ਕਿੱਥੇ?
ਆ ਦੇ ਆ ਟਾਹਣੀ ਦੇ ਥੱਲੇ।
ਇਹਦੇ ਪੱਤੇ ਨੇ।
ਅੱਛਾ,
ਚੱਲ ਬਸ।
ਬਸ ਆ ਵੀ ਇੱਕ ਤੋੜ ਲਈਏ।
ਕਿਹੜਾ?
ਆ ਲੈ, ਆ ਵੀ ਤੋੜ ਲਓ।
ਮੈਨੂੰ ਦਿਖਿਆ ਨਹੀਂ ਆ, ਦੇਖੇ
ਆ ਦੇ ਆ ਦੇ ਆ ਦੇ ਆ ਪੱਤੇ ਦੇ ਥੱਲੇ।
ਇਹ ਵਾਲਾ
ਹਾਂ, ਚਲੋ ਚਲੋ, ਮੇਰਾ ਡੰਗ ਸਰ ਜੂ।
ਹੈ। ਇੰਨੇ ਕੁ ਨਾਲ ਡੰਗ ਕਰੇਂਗੇ?
ਹੈਂ?
ਇੰਨੇ ਡੰਗ ਚ ਇੰਨੇ ਖਾਏਂਗੇ ਕਈ ਮੇਰਾ
ਲੈ ਤਾਂ ਇੰਨੀ ਕੁ ਬਣ ਜਾਣੀ ਆ, ਦੋ ਚਮਚੇ ਖਰਾਬ ਵੀ ਜਾਣੇ ਆ।
ਹੈ।
ਹੁਣ ਹੁਣ ਦੀ ਮਸਾਂ ਰੋਟੀ ਖਾਓ।
ਅੱਛਾ ਮੈਂ ਫਿਰ ਨੱਕਾ ਬੰਦ ਕਰੀ, ਕੈਪ ਲਾ ਦੇ, ਕੈਪ ਲਾ ਦੇ, ਨੱਕਾ ਬੰਦ ਕਰ ਦੇ।
ਹੈਂ? ਇਹ ਤਾਂ ਮਾੜੀ ਜੀ ਬਣੂਗੀ। ਉਦਣ ਮੈਂ ਅੱਧਾ ਕਹੀਆ ਪਾ ਹੈ।
ਬਾਜਰਾ ਭਰ ਗਿਆ ਔਰ ਰਹਿੰਦਾ ਪਰਲੇ ਪਾਸੇ ਪਰ। ਰਹਿੰਦਾ ਬਾਜਰਾ ਪਰਲੇ ਪਾਸੇ।
ਉਦਣ ਮੈਂ ਅੱਧਾ ਕਈਆ ਪਾ ਲਿਆ, ਮੈਂ ਕਿਹਾ ਚੱਲ ਲੈ ਇੱਕ ਹੁਣ ਜੋਗਾ ਸਰਜੂ, ਮਸਾਂ ਹੀ ਰੋਟੀ ਹੂੰਝ ਹੂੰਝ ਖਾਧੀ, ਦੋ ਚਮਚੇ ਬੜੇ।
ਬਾ ਤੇਰੀ ਇੱਕ ਅੱਧੇ ਦਿਨ ਦਾ ਹੀ ਔਖਾ ਹੈ। ਮਨਪ੍ਰੀਤ ਨੂੰ ਪੇਟ 'ਚ ਇਨਫੈਕਸ਼ਨ ਹੋ ਗਈ ਤੀ, ਇਹ ਸਕੈਨ ਕਰਾਈ, ਸਕੈਨ 'ਚ ਸੋਜ ਆ ਗਈ, ਇੱਕ ਲੀਵਰ ਫੈਟੀ ਆ ਗਿਆ, ਉਹਦੇ ਕਰਕੇ ਇਹਦਾ ਖਾਣਾ ਪੀਣਾ ਜਮ੍ਹਾਂ ਜਿਵੇਂ ਕਹਿੰਦੇ ਨੇ ਵੈਸ਼ਨੂੰ ਵਾਲਾ, ਨੂਣ ਮਿਰਚ ਤੋਂ ਬਿਨਾਂ ਵਾਲਾ। ਉਹਦਾ ਧੋਣ ਵੀ ਲੱਗ ਗਈ ਉਹਨਾਂ ਨੂੰ।
ਮੈਂ ਕਿਹਾ ਉਰੀ ਧੋ ਲੈਂਦੇ ਆ ਉਹਨਾਂ ਵਾਂਗ ਜਿਵੇਂ ਉਹ ਜੂ ਲਾਈਫ ਵਾਲੇ ਧੋਨੇ ਆ।
ਧੋਲਾ ਧੋਲਾ। ਆਹ ਪਾਣੀ ਨਾ ਉਰੇ ਨੂੰ ਚੱਲ ਉੱਚਾ ਮੁੜ ਜਾਣਾ ਤੈਨੂੰ। ਮੈਂ ਵੜਦਾ ਹੁੰਦਾ ਕੱਖ ਆ ਗੱਭਿਓਂ ਮੱਕੀ ਮੱਕੀ ਵੜਦਾ ਹੁੰਦਾ, ਆਲੇ ਦੁਆਲੇ ਬਾਜਰਾ ਛੱਡੀ ਜਾਂਦਾ। ਇਹ 'ਚ ਵੀ ਇੰਨੀ ਕੁ ਸਰੋਂ ਪਾਈ ਤੀ ਜੰਮੀ ਤੀ ਬਹੁਤ, ਇਹ 'ਚ ਵੀ ਨਾਲ ਇਹਦੇ ਗਧਾ ਵੇਲ ਜੰਮੀ, ਗਧਾ ਵੇਲ ਜੰਮਣ ਕਰਕੇ ਗਧਾ ਵੇਲ ਦੀ ਸਪਰੇਅ ਕਰਤੀ, ਉਹਨੇ ਨਾਲ ਸਰੋਂ ਵੀ ਮਾਰਤੀ।
ਲੈ ਮੇਰਾ ਅੱਧਾ ਕੰਮ ਮੁੱਕ ਗਿਆ।
ਹੋ ਗਏ ਸਾਫ
ਹੋਰ
ਫਰੈਸ਼ ਫਰੈਸ਼ ਸਬਜ਼ੀ। ਚਲੋ ਆਹ ਲਾਏ ਹੋਏ ਨੇ ਨਵੇਂ ਬਤਾਊਂ, ਹੁਣ ਇਹਨਾਂ ਨੂੰ ਅੱਜ ਪਾਣੀ ਲੱਗ ਗਿਆ। ਆਹ ਤਾਂ ਨਿੰਬੂ,
ਬਹੁਤ ਬਤਾਊਂ ਹੋ ਜਾਣੇ ਆ ਆਪਣੇ।
ਨਿੰਬੂ ਦੀ ਦਾਬ ਕਿਹਨੇ ਲਾਈ ਤੀ?
ਮੈਂ
ਕਲਮ ਕਲਮ ਲਵਾਈ ਤੀ ਨਾ ਮਨਪ੍ਰੀਤ ਤੋਂ, ਉਹ ਪਰੇ ਨੂਰ ਨੇ ਲਾਈ ਤੀ, ਆ ਮਨਪ੍ਰੀਤ ਨੇ ਹੋਰ ਦੱਬਤੀ, ਇਹ ਹੋਊਗੀ।
ਆ ਸੁੱਕ ਗਿਆ, ਮੈਂ ਵਿੱਚ ਕੱਢ ਇੱਕ, ਮੈਂ ਕਿਹਾ ਹੋਰ ਲਾ ਦਾਂਗੇ ਇੱਥੇ। ਆ ਇੱਕ ਨਾਲ ਜੰਮੀ ਹੋਈ ਆ, ਕੀ ਆ?
ਨਹੀਂ ਉਹੀ ਆ, ਉਹਦਾ ਬਤਾਊਂ ਆ।
ਨਹੀਂ, ਆਹ ਥੱਲੇ ਬੂਟੀ ਆ।
ਤੈਨੂੰ ਲਾਉਣ ਦਾ ਤਰੀਕਾ ਦੱਸਤਾ ਬਸ ਵੀ ਕਲਮ ਘਾੜ ਡੂੰਘੀ ਘੜ ਦੇ ਉਹਨੂੰ।
ਹੂੰ, ਜਿਵੇਂ ਅੱਗੇ ਬੂਟੀ ਲਿਖਦੇ ਹੁੰਦੇ ਤੇ।
ਹਾਂ, ਆਹ ਆਪਣਾ ਗੰਨਾ ਜਿਹੜਾ ਵੀਹ ਫੁੱਟ ਤੋਂ ਉੱਪਰ ਲੰਘ ਜਾਂਦਾ, ਇਹਦਾ ਬੀਜ ਸਪੈਸ਼ਲ ਹਰਿਆਣੇ ਤੋਂ ਲਿਆਂਦਾ ਆਪਾਂ ਨੇ, ਯੂਪੀ ਤੋਂ। ਅੱਧਾ ਹਰਿਆਣੇ ਤੋਂ ਆਇਆ, ਅੱਧਾ ਯੂਪੀ ਤੋਂ। ਇਹ ਆਪਾਂ ਬੀਜ ਤਿਆਰ ਕਰ ਰਹੇ ਹਾਂ ਐਤਕੀ।
ਲਾ ਦਾਂ ਤੱਕ ਨਾ
ਨਹੀਂ ਉਹ ਰਹਿੰਦਾ ਹਲੇ, ਰਹਿਣ ਦੇ। ਵੀਡੀਓ ਆਊਗੀ ਤੇ ਜਿਗਲ ਚੈਨਲ ਤੇ, ਉਹ ਜ਼ਰੂਰ ਦੇਖਿਓ।
ਖਬਰ ਹੈ ਹਰਾ ਹੋ ਜਵੇ ਇੱਕ ਵਾਰ ਤਾਂ ਸੁੱਕਣਾ ਹੀ ਤਾਂ ਬੂਟਾ।
ਨਵੀਂ ਚੀਜ਼ ਇੰਟਰੋਡਿਊਸ ਕਰਾਵਾਂਗੇ ਤੁਹਾਨੂੰ।
ਨਹੀਂ ਤਾਂ ਮੈਂ ਹੁਣ ਨੂੰ ਫੇਰ ਸਾਗ ਬਣਾਉ ਤੇ ਤੇਰਾ ਫੇਰ ਕਿੰਨਾ ਕੱਖ ਹੋ ਗਿਆ, ਕੱਢ ਹੋਊਗਾ ਉਹ ਕੱਖ।
ਹੈਂ ਕੱਖ ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਣਾ।
ਅੱਗੇ ਮੂਲੀਆਂ ਤੇਰਾ ਇੱਕੀ ਵਾਰ ਲਾਈਆਂ, ਮੂਲੀਆਂ ਹੋਈਆਂ ਹੀ ਨਹੀਂ, ਹੋਈਆਂ ਹੀ ਨਹੀਂ।
ਇਹ ਇਹ ਦੇਖੋ, ਇਹ ਦੇਖੋ ਸਾਡੇ ਅੰਗੂਰ ਲੱਗੇ ਹੋਏ, ਤਿੰਨ ਅੰਗੂਰ ਲੱਗੇ ਹੋਏ ਇੱਕ ਪੱਤੇ ਥੱਲੇ, ਆਹ ਦੇਖੋ।
ਆਹ ਦੇਖ ਐਤਕੀ ਕਿੰਨੀਆਂ ਸੋਹਣੀਆਂ ਹੋ ਨਿਕਲੀਆਂ ਹੋਈਆਂ ਵੱਟ ਪਰ ਮੂਲੀਆਂ।
ਕਿਆ ਹਾਂ ਮੂਲੀਆਂ ਕੱਲ੍ਹ ਇੱਥੋਂ ਹੀ ਪੱਟੀਆਂ ਤੀਆਂ ਪਰੌਂਠੇ ਬਣਾਉਣ ਨੂੰ।
ਹਾਂ,
ਕੱਲ੍ਹ ਮੂਲੀਆਂ ਵਾਲੇ ਪਰੌਂਠੇ ਖਾਧੇ ਇੱਥੋਂ ਪੱਟ ਕੇ।
ਜਿੱਦਾਂ ਮਿੱਠੇ ਹੋ ਗਏ ਬਸ ਕਾਟਵਾਂ ਦਾ ਜੀ ਦੋ ਨਹੀਂ ਲੱਗਿਆ, ਉਹਨਾਂ ਨੂੰ ਤਾਂ ਫਟਾਫਟ ਲੈ ਜਾਣ।
ਨਾ ਗੰਦ ਪਾਤਾ ਇੱਥੇ, ਬਾਕੀ ਵੀ ਨਾ ਸਾਫ
ਮਾਰ ਦਾਂਗੇ ਜੀ ਝਾੜੂ।
ਖਾਣਾ
ਸਬਜ਼ੀ ਦੇਖੋ ਆਪਣੀ ਅੱਜ ਪਹਿਲਾਂ ਤੋਂ ਹੀ ਦੂਏ ਚੈਨਲ ਤੇ ਵੀ ਦੇਖੀ ਆ, ਗੋਭੀ ਗੋਭੀ ਕਰੀ ਪਈ ਆ ਆਪਾਂ।
ਆ ਦੇਖ ਕੇ ਆਈ ਤੂੰ ਆ ਪਹਿਲਾਂ ਮਾੜਾ ਜਿਹਾ ਕਿੱਦਾਂ ਕੁ ਹੋ ਗਈ ਆ ਸਾਗ ਦੇ ਲੈ। ਕੁਛ ਨਹੀਂ ਕਰਿਆ, ਸਭ ਤੋਂ ਸਾਫ ਪੱਤੇ ਆ ਇਹਦੇ।
ਸਾਗ ਸਭ ਤੋਂ ਪਹਿਲਾਂ ਦਾ ਜੰਮਿਆ ਹੋਇਆ ਇਹ ਸਰੋਂ।
ਆਪਣੇ ਕਿਤੇ ਬੀਜ ਆ ਗਏ ਬਹੁਤ ਆਪਣੇ ਨਹੀਂ ਸਪਰੇਅ ਕਰੀ।
ਇਹ ਰਾਉਂਡ ਅਪ ਮਾਰਨੀ ਆ ਮੈਂ,
ਆਹ ਦੇਖੋ ਦੇਵੀਆਂ ਤੇ ਕਿੰਨਾ ਆਪਣੇ ਤਾਂ ਊਂ ਹੀ ਹੁੰਦਾ ਤਾ।
ਰਾਉਂਡ ਅਪ ਮਾਰਨੀ ਆ। ਕਿੱਥੇ ਇੱਥੇ ਜੂਆਂ
ਇੱਥੇ ਵੀ ਮਾਰ ਦਿਓ, ਹੁਣ ਤਾਂ ਸਗਣ ਨਾਲੇ ਪੈਰ ਭਿੱਜੀ ਜਾਣੇ ਆ।
ਹੂੰ ਆਹ ਪਈ ਚ ਵੀ ਮਾਰ ਦੇਣੀ ਆ।
ਹੂੰ, ਆ ਕਿੱਦਾਂ ਕਿੱਦਾਂ ਹੋ ਗਏ ਦੇਖੋ ਕਿਆ ਸੱਪ ਫਿਰ ਖਰੇ ਇੱਥੇ ਕੁ ਰੱਖ ਕੇ ਤੇ
ਕਿੱਥੇ ਆ? ਦੇਖੋ ਦੇਖੋ, ਇੱਥੇ ਛੱਡਿਆ ਤਾਂ ਆਪਾਂ ਨੇ। ਦੇਖੋ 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 ਦੇਖੋ, ਚੂਹਾ ਛੱਡ ਕੇ ਗਏ ਤੇ ਅਸੀਂ ਕੱਲ ਪਰਸੋਂ ਪਰਸੋਂ ਪਰਲੇ ਪਾਸੇ ਦੇਖ,
ਆ ਕਹੀਏ ਜੀ ਉਹਦੇ ਉਹ ਹੋ ਗਿਆ ਕਰੇਲੇ ਦੀ ਬੇਲ ਜੰਮ ਪਈ।
ਪਰਲੇ ਹੈ ਨਹੀਂ।
ਆ ਦੇ ਆ ਤੇ ਹਾਂ ਇਹ ਛੋਟਾ ਖਾਸਾ ਤੀ ਤਾਂ
ਕਿੱਡਾ ਕੁ ਹੈਗਾ ਤਾਂ ਉਹ, ਇਹ ਨਹੀਂ ਤਾਂ ਗਾਹਾਂ ਦੇਖ ਉਹ ਚ ਉਹਦਾ ਖਾਸਾ ਤਾ
ਐਡਾ ਕੁ ਤਾਂ ਉੱਦਣ ਤਾਂ ਉਹ
ਇਹ ਚ ਦੇਖੀ।
ਆ ਵੀ ਹੋ ਗਈ ਲੈ ਕਰੇਲਿਆਂ ਦੀ ਬੇਲ ਦੁਬਾਰਾ ਤੇ ਨਾ।
ਚੱਲ ਛੱਡ ਫਿਰ ਉਹਨੂੰ, ਫਿਰ
ਆ ਕਿਹੜੀ ਕਿੱਥੋਂ ਆ ਬੇਲ ਆ ਬਾਕੀ ਕਿੱਥੋਂ ਵਧੀਆ ਨਾ ਹੋ ਜਾਣ ਦੇ।
ਕਰੇਲੇ ਦੀ ਇੱਥੇ ਹੀ ਜੰਮੀ ਹੋਣੀ ਆ। ਚੱਲ ਛੱਡ, ਚੱਲ ਚਲੀਏ।
ਇੱਧਰ ਦੇਖੀ, ਇੱਧਰ ਕੋਈ ਹੈ ਤਾਂ ਨਹੀਂ।
ਦੂਈ ਸਬਜ਼ੀ ਤੋੜੀ ਆਪਾਂ ਜਿਹੜੀ ਤੋੜਨ ਆਏ ਆ। ਨਹੀਂ, ਉਹ ਨਹੀਂ ਹੈਗੀ।
ਇਹ ਤੋੜ ਕੇ ਆ ਸਿੱਟਣਾ ਜੰਗਲ ਜਿਹਾ
ਲੌਂਕੀ ਜਾਣ ਦੇ ਹਲੇ।
ਜਲੂਸ। ਕਿੰਨੀ ਸੋਹਣੀ ਫੁੱਟੀਆਂ ਨੇ ਆਪੇ ਉਹ ਬੀ ਬੂ ਝੜ ਗਏ ਜਿਵੇਂ ਗਲੇ ਹੋਏ ਸਿੱਟ ਤੇ।
ਹਾਂ, ਸਰੋਂ ਨੂੰ ਪਾਣੀ ਲਾਤਾ ਸਵੇਰੋਂ, ਛਿੜਕਤਾ,
ਅਰੇ ਮੇਰੇ ਵਾਲੀਆਂ ਵੀ ਜੰਮੀਆਂ ਹੀ ਆ ਗਾਜਰਾਂ।
ਮੀਂਹ ਨੇ ਮਾਰਤੀਆਂ। ਢੇਰ ਆਪਣਾ ਓਵਰਫਲੋ ਤੇ ਚੱਲਦਾ, ਓਵਰ ਹੋ ਗਿਆ ਢੇਰ ਓਵਰ। ਅਮਰੂਦ ਨੂੰ ਅਮਰੂਦ ਫੇਰ ਲੱਗੇ
ਹੂੰ
ਇੱਥੇ। ਧਨੀਆ ਛੇ ਵਾਰ ਬੀਜ ਲਿਆ ਗਿਣ ਕੇ ਮੈਂ ਗੱਭੇ ਗੱਭੇ, ਧਨੀਆ ਨਹੀਂ ਜੰਮਦਾ। ਪਾਲਕ ਦੇਖ ਲਓ। ਕੱਲ ਮੂਲੀ ਵਾਲੇ ਪਰੌਂਠੇ ਬਣਾਏ ਉੱਥੋਂ ਮੂਲੀਆਂ ਪੱਟ ਕੇ।
ਉਹਦਾ ਪਤਾ ਨੀ ਕਾਹਤੇ ਨੀ ਐਤਕੀ ਹੂੰ ਹੁੰਦਾ ਕਾਹਤੇ ਨੀ?
ਹਾਂ, ਧਨੀਆ ਗੇਤਾ ਹਲੇ ਮੈਨੂੰ ਲੱਗਦਾ।
ਅੱਗੇ ਤੁਸੀਂ ਗਰਮੀ ਵਾਲਾ ਲਾਇਆ ਨੀ ਕੀ ਹੋਇਆ?
ਚੱਲ ਤੂੰ ਚਲੀਏ।
ਹੂੰ
ਆੜੂ ਹਰਾ ਹੋ ਗਿਆ ਤਾਂ ਹੁਣ ਸੁੱਕ ਗਿਆ।
ਜਾਂ ਐ ਹੋਣਾ ਵੀ ਗਰਮੀ ਵਾਲਾ।
ਤੋੜ ਲਾ। ਮੌਸਮ ਦੇਖੋ ਪਿੱਛੋਂ ਗ੍ਰੀਨਰੀ ਕਿੱਦਾਂ, ਹਰਿਆਲੀ ਕਿੱਦਾਂ ਚਮਕਦੀ ਹੈ ਹਨਾ। ਕੀ ਕਰਾਂ ਕੀ ਕਰਾਂ, ਮੇਰਾ ਜੀ ਨਹੀਂ ਲੱਗਣਾ, ਸੁਪਨੇ ਵਿੱਚ ਪੰਜਾਬ ਨਹੀਂ ਆਉਣਾ। ਵਾਓ, ਕਿਆ ਖੂਬਸੂਰਤ ਵਿਊ ਆ ਰਿਹਾ। ਸਬਜ਼ੀ ਕਿੰਨੀ ਸੋਹਣੀ ਆਉਂਦੀ ਹੈ ਪਿੱਛੇ।
ਹਰਿਆਲੀ ਦੇਖਿਆ ਕਰੋ ਸੁਬਾਹ ਸੁਬਾਹ। ਡਾਕਟਰ ਕਹਿੰਦੇ ਨਿਗਾਹ ਵੱਧਦੀ ਹੈ ਇਹਦੇ ਨਾਲ, ਨਿਗਾਹ 'ਤੇ ਫਰਕ ਪੈਂਦਾ। ਜਿਹਦਾ ਆਪਰੇਸ਼ਨ ਹੋਊਗਾ ਅੱਖਾਂ ਦਾ, ਉਹਨੂੰ ਦੇਖ ਲਿਓ। ਡਾਕਟਰ ਸਭ ਤੋਂ ਪਹਿਲਾਂ ਇਹੀ ਚੀਜ਼ ਦੱਸਦੇ ਆ ਵੀ ਬਹਿ ਕੇ ਕਿਤੇ ਜਿੱਥੇ ਹਰਿਆਲੀ ਜ਼ਿਆਦਾ, ਉਹ ਦੇਖਣੀ ਆ ਤਾਂ।